ਪਰ ਰਾਜ ਸਭਾ ਦੇ ਵਿੱਚ ਅਮਿਤ ਸ਼ਾਹ ਨੇ ਆਪਣੀ ਨਿਕੰਮੀ ਦਿਮਾਗ ਦਾ ਤੇ ਆਪਣੇ ਨਿਕੰਮੇਪਣ ਦਾ ਤੇ ਹੌਸਲੇਪਣ ਦਾ ਆਪਣੀ ਔਕਾਤ ਦਿਖਾਈ ਆ।
ਰੋਜ਼ ਉਹ ਕਰਦੇ ਹੋ, ਨੁਕਤਾਚੀਨੀ ਸਾਡੀ ਕੌਮ ਦੀ ਕਰਦੇ ਹੋ ਔਰ ਸਾਡੇ ਲੀਡਰਾਂ ਦੀ ਕਿਰਦਾਰ ਕੁਸ਼ੀ ਕਰਦੇ ਹੋ। ਇੱਥੇ ਬੜੇ ਉਹ ਚਲੇ ਗਏ ਨੇ, ਇੱਥੇ ਮੀਰ ਮੰਨੂ ਵਰਗੇ ਚਲੇ ਗਏ ਨੇ, ਜਿਹੜੇ ਹਜ਼ਾਰਾਂ ਸਿੱਖਾਂ ਨੂੰ ਰੋਜ਼ ਕਤਲ ਕਰਦੇ ਤੇ।
ਅਸੀਂ ਉਹਨੂੰ ਵਾਰਨਿੰਗ ਵੀ ਦਿੰਦੇ ਹਾਂ Shiromani Akali Dal Amritsar ਵੱਲੋਂ ਵੀ ਜਿਹੜੇ ਸ਼ਬਦ 21 ਮਾਰਚ 2025 ਨੂੰ ਰਾਜ ਸਭਾ ਦੇ ਸਦਨ ਤੇ ਤੁਸੀਂ ਬੋਲੇ ਆ, ਉਹਨਾਂ ਨੂੰ ਮਾਫੀ ਮੰਗੀ ਜਾਵੇ ਸਿੱਖ ਕੌਮ ਤੋਂ, ਨਹੀਂ ਕੌਮ ਕਦੇ ਬੈਠਦੀ ਨਹੀਂ ਹੈ। ਗਰਜਾ ਸਿੰਘ ਤੇ ਬੋਤਾ ਸਿੰਘ ਕੋਈ ਨਾ ਕੋਈ ਪੈਦਾ ਹੋ ਜਾਊਗਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਅੱਜ ਜਿਹੜਾ ਡੀਸੀ ਸਾਹਿਬ ਨੂੰ ਮੈਮੋਰੰਡਮ ਦਿੱਤਾ ਹੈ, ਅਮਿਤ ਸ਼ਾਹ ਨੇ ਜਿਹੜੀ ਰਾਜ ਸਭਾ ਦੇ ਵਿੱਚ ਟਿੱਪਣੀ ਕੀਤੀ ਹੈ ਕਿ ਇੱਥੇ ਕਈ ਸੰਤ ਜਰਨੈਲ ਸਿੰਘ ਬਣਨ ਨੂੰ ਫਿਰਦੇ ਨੇ, ਉਹ ਡਿਬਰੂਗੜ੍ਹ ਜੇਲ੍ਹ 'ਚ ਬੰਦ ਕੀਤੇ ਹੋਏ ਨੇ ਔਰ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਦੇ ਆ। ਇਹਦੇ ਨਾਲ ਸਾਨੂੰ ਸਾਡੇ ਧਾਰਮਿਕ ਤੌਰ ਤੇ ਬਹੁਤ ਠੇਸ ਪੁੱਜੀ ਹੈ ਔਰ ਅਸੀਂ ਇਹ ਗ੍ਰਹਿ ਵਜ਼ੀਰ ਨੂੰ ਇਹ ਤਾੜਨਾ ਵੀ ਕਰਦੇ ਹਾਂ, ਚੇਤਾਵਨੀ ਹੈ ਸਾਡੀ ਕਿ ਇਹ ਮਤ ਭੁੱਲੋ ਕਿ ਤੁਸੀਂ ਰੋਜ਼ ਉਹ ਕਰਦੇ ਹੋ, ਨੁਕਤਾਚੀਨੀ ਸਾਡੀ ਕੌਮ ਦੀ ਕਰਦੇ ਹੋ ਔਰ ਸਾਡੇ ਲੀਡਰਾਂ ਦੀ ਕਿਰਦਾਰ ਕੁਸ਼ੀ ਕਰਦੇ ਹੋ। ਇੱਥੇ ਬੜੇ ਉਹ ਚਲੇ ਗਏ ਨੇ, ਇੱਥੇ ਮੀਰ ਮੰਨੂ ਵਰਗੇ ਚਲੇ ਗਏ ਨੇ, ਜਿਹੜੇ ਹਜ਼ਾਰਾਂ ਸਿੱਖਾਂ ਨੂੰ ਰੋਜ਼ ਕਤਲ ਕਰਦੇ ਤੇ। ਪਰ ਤੁਸੀਂ ਤਾਂ ਘੀ ਦੇ ਪਾਣੀ ਹਾਰ ਹੋ, ਕਿਉਂਕਿ ਤੁਸੀਂ ਤਾਂ ਉਹ ਚੀਜ਼ ਹੈ ਨਹੀਂ ਜਿਹੜੀ ਮੀਰ ਮੰਨੂ ਹੋਣੀਂ ਤੇ ਉਹ ਤਾਂ ਦੂਏ ਤਾਨਾਸ਼ਾਹ ਤੇ। ਤੁਸੀਂ ਤਾਂ ਫਿਰ ਵੀ ਲੋਕ ਰਾਜ ਦੇ ਵਿੱਚੋਂ ਆਪਣੀ ਔਕਾਤ ਨਾ ਭੁੱਲੋ, ਹਮੇਸ਼ਾ ਔਕਾਤ ਨੂੰ ਯਾਦ ਰੱਖੋ। ਅਸੀਂ ਜਿਹੜੀ ਸਿੱਖ ਕੌਮ ਹੈ, ਇਹ ਕਦੇ ਵੀ ਟਿਕ ਕੇ ਨਹੀਂ ਬੈਠਦੀ ਜੇ ਇਹੋ ਜਿਹੇ ਸਾਡੇ ਨਾਲ ਵਰਤਾਓ ਕਰੇਂਗੇ। ਜਿੰਨਾ ਸਾਨੂੰ ਛੇੜेंगे ਉਹ, ਓਨਾ ਅਸੀਂ ਉੱਪਰ ਉੱਠਾਂਗੇ। ਸਾਡੀ ਇਹ ਚੇਤਾਵਨੀ ਹੈ ਕਿ ਸਾਨੂੰ ਛੇੜਿਆ ਨਾ ਜਾਵੇ, ਸਾਨੂੰ ਅਮਨ ਸ਼ਾਂਤੀ ਨਾਲ ਰਹਿਣ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ Shiromani Akali Dal Amritsar ਵੱਲੋਂ ਪੂਰੇ ਪੰਜਾਬ ਦੇ ਵਿੱਚ, ਲਾਗਦੀਆਂ ਸਟੇਟਾਂ ਦੇ ਵਿੱਚ ਜੋ 21 ਮਾਰਚ 2025 ਨੂੰ ਰਾਜ ਸਭਾ ਦੇ ਵਿੱਚ ਅਮਿਤ ਸ਼ਾਹ ਨੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦੇ ਵਿਰੁੱਧ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਟਿੱਪਣੀ ਕਰਕੇ ਸਿੱਖ ਕੌਮ ਦੇ ਜਿਹੜੇ ਹਿਰਦੇ ਆ, ਉਹ ਵਲੂੰਧਰੇ ਗਏ ਸਨ। ਅੱਜ ਪੂਰੀ ਕੌਮ ਤਰਾਹ ਤਰਾਹ ਕਰ ਰਹੀ ਆ ਬਈ 20ਵੀਂ ਸਦੀ ਦੇ ਜਰਨੈਲ ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਜਿਨ੍ਹਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਸ਼ਹੀਦੀ ਦਾ ਉਪਾਧੀ ਪ੍ਰਾਪਤ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ, ਜੋ ਵਿਸ਼ਵ ਦਾ ਚਾਰੇ ਵਰਨਾਂ ਦਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਦਰਜ ਹੈ, ਭਾਵੇਂ ਉਹ ਕਿਸੇ ਵੀ ਜਾਤੀ ਜਾਂ ਧਰਮ ਦਾ ਹੋਵੇ। 1430 ਅੰਗ ਆਦਿ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹਨ। ਪਰ ਰਾਜ ਸਭਾ ਦੇ ਵਿੱਚ ਅਮਿਤ ਸ਼ਾਹ ਨੇ ਆਪਣੀ ਨਿਕੰਮੀ ਦਿਮਾਗ ਦਾ ਤੇ ਆਪਣੇ ਨਿਕੰਮੇਪਣ ਦਾ ਤੇ ਹੌਸਲੇਪਣ ਦਾ ਆਪਣੀ ਔਕਾਤ ਦਿਖਾਈ ਆ। ਅਸੀਂ ਉਹਨੂੰ ਵਾਰਨਿੰਗ ਵੀ ਦਿੰਦੇ ਹਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਵੀ ਜਿਹੜੇ ਸ਼ਬਦ 21 ਮਾਰਚ 2025 ਨੂੰ ਰਾਜ ਸਭਾ ਦੇ ਸਦਨ ਤੇ ਤੁਸੀਂ ਬੋਲੇ ਹਨ, ਉਹਨਾਂ ਨੂੰ ਮਾਫੀ ਮੰਗੀ ਜਾਵੇ ਸਿੱਖ ਕੌਮ ਤੋਂ, ਨਹੀਂ ਕੌਮ ਕਦੇ ਬੈਠਦੀ ਨਹੀਂ ਹੈ। ਗਰਜਾ ਸਿੰਘ ਤੇ ਬੋਤਾ ਸਿੰਘ ਕੋਈ ਨਾ ਕੋਈ ਪੈਦਾ ਹੋ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।